ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਤੀਰਥ ਦਾ ਇਤਿਹਾਸ ਸੁਨਹਿਰੀ ਮੁੱਖ ਮੰਤਰੀ ਦੱਸ ਗਏ ਆਪ। ਸਤਿਗੁਰ ਦੇ ਵਰਦਾਨਾ ਬਖਸ਼ੇ ਜਿਨ੍ਹਾਂ ਨੂੰ ਪਦਵੀ ਅਤੇ ਪ੍ਰਤਾਪ। ਇਹ ਸੇਵਕ ਤਾਂ ਗੁਰਚਰਨਾਂ ਦਾ ਤਨੁ ਮਨੁ ਹੈ ਖਿਦਮਤਗਾਰ। ਜੋ ਆਇਆ ਹੈ ਮਾਤ ਲੋਕ ਵਿੱਚ ਸਤਿਗੁਰ ਜੀ ਦੇ ਹੁਕਮ ਅਨੁਸਾਰ। ਸਤਿਗੁਰੂ ਆਏ ਇਸ ਤੀਰਥ ਤੇ ਆਦਿ ਪੁਰਖ ਦੇ ਹੁਕਮਾਂ ਨਾਲ। ਗੁਰ ਨੂੰ ਬਖਸ਼ੀ ਗੁਰੂ ਵਾਲਮੀਕ ਜੀ ਭਗਤੀ ਸ਼ਕਤੀ ਜਾਹੋ ਜਲਾਲ। ਇਸ ਤੀਰਥ ਤੇ ਲਾਈ ਸਮਾਧੀ ਸਤਿਗੁਰ ਬਾਰਾਂ ਲਗਾਤਾਰ ਬਾਰਾਂ ਸਾਲ। ਸਰਦੀਆਂ ਗਰਮੀਆਂ ਝੱਖੜਾਂ ਅੰਦਰ ਬਿਰਤੀ ਜੋੜ ਬ੍ਰਹਮ ਦੇ ਨਾਲ। ਨਾ ਕੁਝ ਖਾਧਾ ਨਾ ਕੁਝ ਪੀਤਾ ਨਾ ਕੋਈ ਸਿਰ ਤੇ ਛਪਰੀ ਛੰਨ। ਆਦਿ ਪੁਰਖ ਦੇ ਚਰਨਾਂ ਅੰਦਰ ਸਤਿਗੁਰ ਬੈਠੇ ਜੋੜ ਕੇ ਮਨ। ਪ੍ਰੋਹਤ ਵਾਦੀਆਂ ਫਿਰਕੂਆਂ ਵੱਲੋਂ ਵੱਜਦੇ ਰਹੇ ਨਫ਼ਰਤ ਤੇ ਢੋਲ, ਪਰ ਸਤਿਗੁਰੂ ਵਾਂਗ ਹਿਮਾਲੀਆ ਰਹੇ ਝੱਖੜਾਂ ਵਿੱਚ ਅਡੋਲ। ਬਾਰਾਂ ਸਾਲਾਂ ਬਾਅਦ ਸਤਿਗੁਰਾਂ ਜਦ ਆਸਣ ਤੋਂ ਚਰਨ ਹਿਲਾਏ, ਦੇਖਣ ਲਈ ਸਤਿਗੁਰ ਦਾ ਜਿਗਰਾ ਫਿਰਕੂ ਝੱਖੜ ਚੜ੍ਹ ਚੜ੍ਹ ਆਏ। ਜਿਸ ਥਾਂ ਸਤਿਗੁਰੂ ਆਸਣ ਲਾਇਆ, ਸ਼ਿਵ ਜੀ ਵਾਂਗ ਚੌਂਕੜੀ ਮਾਰੀ। ਵਾਲਮੀਕ ਭਗਵਾਨ ਦਾ ਮੰਦਰ ਉਸ ਥਾਂ ਉਸਰਿਆ ਪਹਿਲੀ ਵਾਰੀ। ਜਿਸ ਸਤਿਗੁਰ ਨੇ ਚੌਂਕ ਝੁੱਗਾ ਦਾ ਗੁਪਤ ਖਜ਼ਾਨਾ ਪ੍ਰਗਟ ਕੀਤਾ, ਅੰਮ੍ਰਿਤ ਦਾ ਸਰ ਤੀਰਥ ਪਿਆਰਾ ਜਿਸ ਮੈਂ ਖਾਨਾ ਪ੍ਰਗਟ ਕੀਤਾ, ਉਸ ਸਤਿਗੁਰ ਦੀ ਮਹਿਮਾ ਨੂਰੀ ਪ੍ਰੋਹਤਵਾਦੀਏ ਜਾਣ ਨਾ ਸਕੇ। ਉੱਲੂਆ ਦੀ ਅੱਖ ਸੂਰਜ ਰੂਪੀ ਸਤਿਗੁਰੂ ਤਾਈਂ ਪਛਾਣ ਨਾ ਸਕੇ। ਉਹਨਾਂ ਫਿਰਕੂਆ ਸਤਿਗੁਰ ਗਿਰਦੇ ਕਈ ਫਿਰਕੂ ਤੂਫਾਨ ਚਲਾਏ। ਝੂਠੇ ਕੇਸ ਪੁਲਿਸ ਨੂੰ ਕਹਿ ਕੇ ਸਤਿਗੁਰ ਜੀ ਤੇ ਗਏ ਬਣਵਾਏ। ਸਤਿਗੁਰੂ ਸੰਗ ਪੰਤਾਲੀ ਸਾਧੂ ਪੇਖ ਰਤਨ ਸਤਿਗੁਰ ਦੇ ਸਾਥ। ਇਹ ਸਤਿਗੁਰ ਦਾ ਟਹਿਲੂਆ ਸੇਵਕ ਨਾਲ ਫੜ ਲਿਆ ਪੂਰਨ ਨਾਥ। ਸਤਿਗੁਰੂ ਬਹਿ ਗਏ ਬੰਦੀਖਾਨੇ ਹਿਰਦੇ ਜਿਨ੍ਹਾਂ ਨੇ ਕੌਮ ਖਿੱਚ। ਸੋਲਾਂ ਨੰਬਰ ਚੱਕੀ ਵਾਲੇ ਛੋਟੇ ਜਿਹੇ ਕਮਰੇ ਦੇ ਵਿੱਚ ਸਤਿਗੁਰੂ ਬੈਠੇ ਬੰਦ ਕਮਰੇ ਇਉਂ। ਆਦਿ ਪੁਰਖ ਦੇ ਪਿਆਰ ਪਰੁੱਤੇ ਸ਼ਿਵ ਸ਼ੰਕਰ ਜਿਉ ਲਾਈ ਸਮਾਧੀ, ਇੱਕ ਮਨ ਹੋ ਕੇ ਹਿਮਾਲਿਆ ਉੱਤੇ। ਬਾਕੀ ਜਿਤਨੇ ਭੀਖ ਰਤਨ ਸਨ ਕੁਝ ਕੁੱਲ ਪੰਤਾਲੀ ਗੁਰ ਦੇ ਪਿਆਰੇ। ਵੱਖਰਿਆਂ ਵੱਖਰਿਆਂ ਕਮਰਿਆਂ ਅੰਦਰ ਪਾਪੀਆਂ ਨੇ ਡੱਕ ਦਿੱਤੇ ਸਾਰੇ। ਤਦ ਸਰਕਾਰ ਪੰਜਾਬ ਦੀ ਰਲ ਕੇ ਪ੍ਰੋਹਤਵਾਦੀਆਂ ਫਿਰਕੂਆਂ ਨਾਲ ਜ਼ੁਲਮ ਕੀਤੇ ਸਤਿਗੁਰ ਜੀ ਉੱਤੇ ਬਣ ਖੂਨੀ ਰਾਖਸ਼ ਜਾਬਰ ਤੇ ਚੰਡਾਲ। ਇਕਿਆਸੀ ਦਿਨ ਜਦ ਬੰਦੀਖਾਨੇ ਸਤਿਗੁਰ ਸੰਤਾ ਵਕਤ ਗੁਜ਼ਾਰੇ, ਤਦ ਆਦਿਵਾਸੀ ਅਣਖੀਲੇ ਯੋਧੇ ਜੇਲ੍ਹ ਨੂੰ ਤੁਰ ਪਏ ਮਾਰ ਜੈਕਾਰੇ। ਪਰ ਸਤਿਗੁਰ ਨੇ ਸ਼ਕਤੀ ਹੁੰਦਿਆਂ ਕਸ਼ਟ ਸਹਾਰੇ ਦੀਨ ਦਿਆਲ, ਨਾ ਕਿਸੇ ਨੂੰ ਮੰਦਾ ਬੋਲਿਆ, ਨਾ ਕਿਸੇ ਨੂੰ ਗੁਰ ਕੱਢੀ ਗਾਲ। ਤਦ ਕੌਮੀ ਸੰਘਰਸ਼ ਦੇਖ ਕੇ ਸੂਬੇ ਦੀ ਹਿੱਲ ਗਈ ਸਰਕਾਰ। ਵਾਪਸ ਲਏ ਮੁਕੱਦਮੇ ਝੂਠੇ, ਸਤਿਗੁਰ ਦੀ ਹੋਈ ਜੈ ਜੈਕਾਰ। ਸਤਿਗੁਰੂ ਸੰਗ ਪੰਤਾਲੀ ਸਾਧੂ ਬਿਨਾਂ ਸ਼ਰਤ ਹੋ ਗਏ ਰਿਹਾ। ਆਦਿ ਪੁਰਖ ਦੇ ਤੀਰਥ ਸੰਗਤਾ ਘਿਓ ਦੇ ਦਿੱਤੇ ਦੀਪ ਜਗਾ। ਐਪਰ ਅੱਜ ਤੀਕ ਪ੍ਰੋਹਤ ਵਾਦੀਆ ਛੱਡੀ ਨਹੀਂ ਉਹ ਪਿਛਲੀ ਕਾਰ। ਵਾਲਮੀਕੀਆ ਸਾਧੂਆਂ ਖਾਤਰ ਬਣ ਗਏ ਜ਼ੁਲਮੀ ਤਲਵਾਰ। ਇਹ ਆਸ਼ਰਮ ਹੈ ਸਤਿਗੁਰ ਜੀ ਦਾ, ਜਿੱਥੋਂ ਮਿਲਦਾ ਸ਼ਬਦ ਗਿਆਨ। ਜਗਤ ਭਲੇ ਲਈ ਕਠਨ ਤਪੱਸਿਆ ਬਹਿ ਕੇ ਸਾਧੂ ਇਸ ਸਥਾਨ। ਅੱਠੇ ਪਹਿਰ ਭੰਡਾਰੇ ਵਰਤਣ ਬਿਨਾਂ ਵਿਤਕਰਾ ਛਕੇ ਜਹਾਨ। ਯਾਤਰੂਆਂ ਲਈ ਖੁੱਲੇ ਕਮਰੇ ਸੇਵਾ ਕਰਨ ਸੰਤ ਗੁਣਵਾਨ। ਇਹ ਵਾਲਮੀਕ ਭਗਵਾਨ ਦਾ ਤੀਰਥ, ਵਾਲਮੀਕ ਭਗਵਾਨ ਦਾ ਧਾਮ। ਸਾਨੂੰ ਆਪ ਦੇ ਘਰ ਅੰਦਰ ਵੀ ਕਤਲ ਕਰਨ ਫਿਰਕੂ ਪਏ ਸ਼ਰੇਆਮ। ਤੁਸੀਂ ਇਹਨਾਂ ਨੂੰ ਕੋਈ ਦਿਓ ਮਸ਼ਵਰਾ, ਤੁਸੀਂ ਕੌਮੀ ਨੇਤਾ ਹੋ ਵਰਿਆਮ। ਧੰਨਵਾਦ ਆਪ ਦਾ ਸਤਿਗੁਰੂ ਵੱਲੋਂ ਪੂਰਨ ਕਰ ਦਿਲੋਂ ਪ੍ਰਣਾਮ। ਸੰਗਤਾਂ ਅਤੇ ਵਜ਼ੀਰਾਂ ਸਾਹਮਣੇ ਏਦਾਂ ਕਰਕੇ ਬਚਨ ਬਿਲਾਸ। ਪੂਰਨ ਬੈਠਾ ਗੁਰਚਰਨਾਂ ਵਿੱਚ ਏਦਾਂ ਸੰਤ ਕਾ ਸੇਵਕ ਦਾਸ। ਫਿਰ ਸੱਬਰਵਾਲ ਸਟੇਟ ਸੈਕਟਰੀ ਏਦਾਂ ਬੋਲੇ, ਗੁਰੂ ਪਿਆਰੇ, ਹੁਣ ਸੰਗਤਾਂ ਦਾ ਦੀਦਾਰ ਕਰਨਗੇ ਨੇਤਾ ਨੇਕੀਆਂ ਨਾਲ ਸ਼ਿੰਗਾਰੇ। ਬੂਟਾ ਸਿੰਘ ਸਰਦਾਰ ਸਾਹਿਬ ਜੀ ਵਿੱਚ ਸਰਕਾਰ ਜਿਨ੍ਹਾਂ ਦੀ ਭਿਆਲੀ, ਸੈਂਟਰ ਵਿੱਚ ਮਿਨਿਸਟਰ ਜਿਹੜੇ ਚਿਹਰੇ ਪਰ ਉਪਕਾਰ ਦੀ ਲਾਲੀ, ਰੇਲ ਮੰਤਰੀ ਬਣ ਕੇ ਜਿਨ੍ਹਾਂ ਮਨੁੱਖਤਾ ਦੀ ਸੇਵਾ ਕੀਤੀ, ਬਿਨਾਂ ਵਿਤਕਰੇ ਚੌਂ ਵਰਨਾਂ ਸੰਗ ਵਾਂਗ ਜੋਗੀਆ ਪਾਲੀ ਪ੍ਰੀਤੀ। ਕੰਨੀ ਸੁਣਦਿਆਂ ਬੋਲ ਮਾਈਕ ਤੋਂ ਸੀਸ ਝੁਕਾ ਸਤਿਗੁਰ ਦੇ ਅੱਗੇ। ਬੂਟਾ ਸਿੰਘ ਜੀ ਸੰਗਤਾਂ ਅੱਗੇ ਏਦਾਂ ਬਚਨ ਉਚਾਰਨ ਲੱਗੇ, ਚਿੱਤ ਸੰਗਤੇ ਪ੍ਰਸੰਨ ਅਸਾਡਾ ਹੈ, ਤੀਰਥ ਦੇ ਅੱਜ ਦਰਸ਼ਨ ਕਰਕੇ ਤਨ ਮਨ ਆਪਣਾ ਰੌਸ਼ਨ ਹੋ ਗਿਆ ਗੁਰਚਰਨਾਂ ਤੇ ਮਸਤਕ ਧਰ ਕੇ। ਪੂਰਨ ਜੀ ਨੇ ਗ੍ਰੰਥ ਲਿਖਣ ਦਾ ਜੋ ਹੈ ਕੌਮੀ ਕਾਗਜ਼ ਛੋਹਿਆ।
ਮੈਂ ਅੱਖੀਆਂ ਸੰਗ ਪੜ੍ਹਿਆ ਹੈ ਅੱਧ ਵਰਿੱਤਾ ਲਿਖਿਆ ਹੋਇਆ, ਸੱਭਰਵਾਲ ਜਿਵੇਂ ਫਰਮਾਇਆ, ਇਸ ਅੰਦਰ ਅਤ ਕਥਨੀ ਕੋਈ ਨਹੀਂ ਹੈ। ਸਾਖ ਆਤ ਪ੍ਰਤੱਖ ਸਚਾਈ, ਇਸ ਵਿੱਚ ਗੱਲ ਮੂੰਹ ਰੱਖਣੀ ਕੋਈ ਨਹੀਂ ਹੈ। ਇਸ ਗ੍ਰੰਥ ਦੀ ਹਰ ਪੰਕਤੀ 'ਚੋਂ ਆਦਿਵਾਸੀ ਪਿਆ ਖੂਨ ਬੋਲਦਾ, ਜੋ ਭਾਰਤ ਦੇ ਮਾਲਕ ਅਸਲੀ ਉਹਨਾਂ ਦਾ ਮਜ਼ਮੂਨ ਬੋਲਦਾ। ਮੈਨੂੰ ਤਾਂ ਇਸ ਗ੍ਰੰਥ 'ਚ ਦਿਸਦੇ ਪ੍ਰੋਹਤਵਾਦੀ ਬ੍ਰਾਹਮਣ ਅਪਰਾਧੀ, ਆਦਿਵਾਸੀ ਯੋਧਿਆਂ ਦੀ ਮੈਨੂੰ ਹਰ ਅੱਖਰ 'ਚ ਦਿਸੇ ਸਮਾਧੀ। ਪੜ੍ਹਿਆ ਕੌਮੀ ਗ੍ਰੰਥ ਵਿੱਚੋਂ ਮੈਂ ਆਦਿਵਾਸੀਆਂ ਦਾ ਕੌਮੀ ਇਕਬਾਲ, ਰਾਜ ਭਾਗ ਫੌਜਾਂ ਦੀ ਚੜ੍ਹਤਾ, ਸਾਂਝੀਵਾਲ ਦਾ ਜਾਹੋ ਜਲਾਲ। ਇਹ ਵੀ ਪੜ੍ਹਿਆ ਭਾਰਤ ਉੱਤੇ ਕੀਤੇ ਕਿਵੇਂ ਲੁਟੇਰੇ ਹੱਲੇ। ਆਦਿਵਾਸੀ ਵਿਦਵਾਨ ਬਹਾਦਰ ਇਹਨਾਂ ਸੁੱਟੇ ਕਿਵੇਂ ਨਿਵਾਣਾ ਵੱਲੇ। ਭਗਤਾਂ ਨੂੰ ਭਗਵਾਨ ਮਿਲਣ ਦਾ ਹਿੱਚੋ ਸੌਖਾ ਰਾਹ ਹੈ ਮਿਲਦਾ। ਹਰ ਕਿਰਤੀ ਨੂੰ ਕੌਮੀ ਗ੍ਰੰਥ 'ਚੋਂ ਜੀਵਨ ਲਈ ਉਤਸ਼ਾਹ ਹੈ ਮਿਲਦਾ। ਆਦਿ ਸਮੇਂ ਦਾ ਇਹ ਗ੍ਰੰਥ, ਇਸ 'ਚੋਂ ਪੂਰਨ ਕੁੱਲ ਗਿਆਨ ਹੈ ਮਿਲਦਾ। ਗੈਰਤ ਅਣਖ ਵੀਰਤਾ ਮਿਲਦੀ, ਆਪਣਾ ਧਰਮ ਈਮਾਨ ਹੈ ਮਿਲਦਾ। ਪੂਰਨ ਜੀ ਦਾ ਗ੍ਰੰਥ ਇਹ ਕੌਮੀ ਪੂਜਿਆ ਜਾਏਗਾ ਵਿੱਚ ਜਹਾਨ। ਆਦਿਵਾਸੀਆਂ ਨੂੰ ਜਦ ਮਿਲ ਗਿਆ ਕੌਮੀ ਗ੍ਰੰਥ 'ਚੋਂ ਕੌਮੀ ਗਿਆਨ। ਪੂਰਨ ਸੰਤ ਲਿਖਾਰੀ ਜੀ ਨੇ ਜਿਵੇਂ ਕੌਮੀ ਦਰਦ ਸੁਣਾਇਆ, ਪ੍ਰੋਹਤਵਾਦੀਆਂ ਫਿਰਕੂਆਂ ਜਿਵੇਂ ਸਤਿਗੁਰ ਜੀ ਨੂੰ ਕਸ਼ਟ ਪਹੁੰਚਾਇਆ। ਪੂਰਨ ਜੀ ਦੀ ਇੱਕ ਇੱਕ ਗੱਲ ਨੇ ਮੇਰਾ ਦਿਲ ਮੇਰਾ ਹੈ ਜ਼ਖਮੀ ਕੀਤਾ। ਫਿਰਕੂਆਂ ਰਲ ਕੇ ਸਾਧੂਆਂ ਦਾ ਕਿਉਂ ਲਹੂ ਸੀ ਵਾਂਗ ਦਰਿੰਦਿਆਂ ਪੀਤਾ। ਸਾਡੇ ਤੀਕ ਜੇ ਖਬਰ ਪਹੁੰਚਾਉਂਦੇ ਦਿੱਲੀਓਂ ਇੱਥੋਂ ਦੂਰ ਨਹੀਂ ਹੈ। ਜਾਤ ਪਾਤ ਵਿਤਕਰਾ ਨਫ਼ਰਤ ਹੁਣ ਨਵਯੁੱਗ ਵਿੱਚ ਮਨਜ਼ੂਰ ਨਹੀਂ ਹੈ। ਜਗ ਜੀਵਨ ਰਾਮ ਜੀ ਕੌਮੀ ਨੇਤਾ, ਬਾਹਾਂ ਅੰਦਰ ਜ਼ੋਰ ਹੈ ਇਸ ਦੇ। ਰਾਜ ਭਾਗ ਲਈ ਹੱਥਾਂ ਅੰਦਰ ਈਸ਼ਵਰ ਬਖਸ਼ੀ ਡੋਰ ਹੈ ਇਸ ਦੇ। ਜਿਸ ਸਾਵੇਂ ਵੱਖਵਾਦੀ ਫਿਰਕੂ ਕੋਈ ਅੱਖ ਜ਼ਹਿਰੀਲੀ ਪੁੱਟ ਨਹੀਂ ਸਕਦਾ। ਸਾਂਝੀਵਾਲ ਦੇ ਗੁਲਸ਼ਨ ਤੇ ਕੋਈ ਜ਼ਹਿਰ ਸਦੀਵੀਂ ਸੁੱਟ ਨਹੀਂ ਸਕਦਾ। ਇਹ ਮਿਨਿਸਟਰ ਭਾਰਤ ਦਾ ਹੈ ਹੁਕਮ ਚੱਲਣ ਇਹਦੇ ਫੌਜਾਂ ਅੰਦਰ, ਇਸ ਦੇ ਅੱਗੇ ਸਿਰ ਨਹੀਂ ਝੁਕਦਾ ਅੱਜ ਦਾ ਨਾਦਰ ਕੋਈ ਸਿਕੰਦਰ। ਲੋਹ ਪੁਰਸ਼ ਦਲਤਾ ਦਾ ਨੇਤਾ, ਇਹ ਦਲਿਤ ਬੰਧੂ ਦਲਤਾਂ ਦਾ ਯਾਰ, ਜੋ ਝੁਕਾ ਤੋ ਗਏ ਪਛਾੜੇ, ਇਹ ਉਹਨਾਂ ਦਾ ਖਿਦਮਤਗਾਰ। ਉਹਨਾਂ ਇਹਨਾਂ ਤੱਕ ਕਿ ਜੇ ਖਬਰ ਪਹੁੰਚਾਉਂਦੇ ਉਦੋਂ ਜ਼ਾਲਮ ਅਤੇ ਅਨਿਆਂ ਦੀ ਰੁੱਤੇ ਫਿਰ ਕਸ਼ਟਾਂ ਨਾ ਦਾ ਸਮਾਂ ਨਾ ਆਉਂਦਾ, ਨਾ ਸਤਿਗੁਰ ਨਾ ਸਾਧੂਆਂ ਉੱਤੇ। ਦਿਲ ਤੇ ਕਰਦਾ ਏ ਸਾਧ ਸੰਗਤ ਦੇ ਰੱਜ ਰੱਜ ਕੇ ਕਰਾਂ ਦੀਦਾਰ, ਪਰ ਦਲਿਤ ਬੰਧੂ ਜਗ ਜੀਵਨ ਰਾਮ ਜੀ, ਜੋ ਕੌਮੀ ਨੇਤਾ ਸਿਪਾਹ ਸਲਾਰ, ਆਦਿਵਾਸੀਆਂ ਦੀ ਜਿੰਦ ਜਿਹੜਾ ਆਦਿਵਾਸੀ ਮਜਮੂਨ ਹੈ ਜਿਸ ਦਾ, ਆਦਿਵਾਸੀ ਹੈ ਵਿਰਸਾ ਜਿਸ ਦਾ, ਆਦਿਵਾਸੀ ਹੀ ਖੂਨ ਹੈ ਜਿਸ ਦਾ। ਮੇਰੀ ਰੀਝ ਹੈ ਸੰਗਤਾਂ ਨੂੰ ਹੁਣ ਉਹ ਆਪਣੇ ਦੱਸਣ ਖਿਆਲ, ਆਪਣਿਆਂ ਪ੍ਰਵਚਨਾਂ ਰਾਹੀਂ ਦੱਸਣ ਕੌਮੀ ਜਾਹੋ ਜਲਾਲ। ਇੰਨੀ ਕਹਿ ਕੇ ਬੂਟਾ ਸਿੰਘ ਜੀ ਸਤਿਗੁਰੂ ਅੱਗੇ ਧੌਣ ਝੁਕਾਈ। ਸੰਗਤਾਂ ਨੇ ਜੈਕਾਰੇ ਲਾ ਲਾ ਸਵਰਗਪੁਰੀ ਤੱਕ ਗੂੰਜ ਪਹੁੰਚਾਈ। ਫਿਰ ਸੱਭਰਵਾਲ ਸਟੇਜ ਸੈਕਟਰੀ ਬੋਲੇ, ਸਤਿਗੁਰ ਜੀ ਦੇ ਪਿਆਰਿਓ ਸੁਣ ਲਓ, ਸਤਿਗੁਰ ਜੀ ਦੀ ਬਖਸ਼ਿਸ਼ ਸਦਕਾ ਭਗਤੀ ਨਾਲ ਸ਼ਿੰਗਾਰਿਓ ਸੁਣ ਲਓ, ਜਿਨ੍ਹਾਂ ਦੇ ਪ੍ਰਵਚਨ ਸੁਣਨ ਲਈ ਸੌ ਸੌ ਸੰਗਤਾਂ ਸ਼ਗਨ ਮਨਾਏ, ਸ਼ਰਧਾ ਨਾਲ ਜਿਨ੍ਹਾਂ ਦੇ ਰਾਹੀ ਸੰਗਤਾਂ ਹੈ ਸਨ ਨੈਣ ਵਿਛਾਏ, ਉਹਨਾਂ ਦਲਿਤਾਂ ਦੇ ਅਸਲ ਮਸੀਹੇ ਪ੍ਰੀਤਾ ਦੇ ਵਣਜਾਰੇ ਪਿਆਰੇ, ਹਰ ਦੁਖੀ ਨਿਰਧਨ ਦੀ ਢਾਰਸ ਸਾਥੀ ਅਤੇ ਸਹਾਰੇ ਪਿਆਰੇ, ਲੋਹ ਪੁਰਸ਼ ਜਰਨੈਲ ਦੇਸ਼ ਦੇ ਹੁਣ ਸੰਗਤਾਂ ਦਾ ਦੀਦਾਰ ਕਰਨਗੇ। ਉਹ ਸੰਗਤਾਂ ਵਿੱਚ ਪ੍ਰਵਚਨਾਂ ਰਾਹੀਂ ਕੌਮੀ ਜਜ਼ਬਾ ਪਿਆਰ ਭਰਨਗੇ। ਤੁਸੀਂ ਉਹਨਾਂ ਦੇ ਸਤਿਕਾਰ ਦੇ ਅੰਦਰ ਐਸੇ ਲਾਓ ਜੋਸ਼ੀਲੇ ਨਾਰੇ, ਗੁਰੂ ਦੇ ਦੋਖੀ ਸੁਪਨਿਆਂ ਵਿੱਚ ਵੀ ਵਾਹ ਵਾਹ ਕਰਨ ਕਰੀ ਹਥਿਆਰੇ। ਸੱਭਰਵਾਲ ਸਟੇਜ।